ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਕਾ ਕਰੋ ਉਧਾਰ। ਅੰਮ੍ਰਿਤ ਵਚਨ ਹਰ ਕੀ ਗੁਣ ਗਾਓ, ਪ੍ਰਾਨ ਤਰਨ ਕਾ ਇਹੈ ਸੁਆਉ। ਆਠ ਪਹਿਰ ਪ੍ਰਭ ਪੇਖੋ ਨੀਰਾਸ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮੀਗਰੀ ਏਕਸ ਘਟ ਮਾਹਿ, ਅਨਕ ਰੰਗ ਨਾਨਾ ਦ੍ਰਿਸ਼ਟਾਏ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਸੁਨ ਸਮਾਧ ਅਨਹਦ ਤੈ ਨਾਦ, ਕਹਿਣ ਨ ਜਾਈਐ ਅਚਰਜ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਆ ਭਗਵੰਤ। ਧਰਨ ਮਾਹੇ ਆਕਾਸ ਪਇਆਲ, ਸਰਬ ਲੋਕ ਪੂਰਨ ਪ੍ਰਤਪਾਲ। ਬਨ ਤਿਨ ਪਰਬਤੈ ਪਾਰ ਬ੍ਰਹਮ, ਜੈਸੀ ਆਗਿਆ।
ਟੀਮ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ, ਵੱਖ-ਵੱਖ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤਾਂ ਕਿ ਲੋਕ ਅਵੇਅਰ ਹੋ ਸਕਣ। ਲੁਧਿਆਣੇ ਦੇ ਵਿੱਚ ਵੱਡਾ ਇਕੱਠ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਜਾ ਰਹੇ ਨੇ ਪਿੰਡਾਂ ਦੇ ਵਿੱਚ ਤਾਂ ਕਿ ਜਿਹੜਾ ਦਰਿਆਵਾਂ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਹੈ, ਪ੍ਰਦੂਸ਼ਿਤ ਪਾਣੀ ਪੈ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲ ਰਹੀਆਂ ਨੇ। ਤਾਂ ਅਸੀਂ ਮੋਹਾਲੀ ਦੇ ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ ਖੜੇ ਹਾਂ, ਜਿੱਥੇ ਕਿ ਨਤਮਸਤਕ ਹੋਈ ਹੈ ਪੂਰੀ ਟੀਮ, ਅਮਿਤੋਜ ਮਾਨ, Lakha Sidhana ਤੇ ਬਾਕੀ ਦੇ ਜੋ ਸਾਥੀ ਆ, ਔਰ ਇੱਥੇ ਅਰਦਾਸ ਕਰਕੇ ਹੁਣ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਜਾਣਗੇ। ਗੱਲ ਕਰਾਂਗੇ ਅਮਿਤੋਜ ਜੀ ਦੇ ਨਾਲ, ਲੱਖਾ ਜੀ ਦੇ ਨਾਲ। ਅਮਿਤੋਜ ਜੀ, ਤੁਸੀਂ ਅੱਜ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਨਤਮਸਤਕ ਹੋ ਕੇ ਅਰਦਾਸ ਕੀਤੀ ਹੈ ਚੜ੍ਹਦੀ ਕਲਾ ਦੇ ਲਈ, ਤਾਂ ਕਿਵੇਂ ਦੇਖਦੇ ਹੋ, ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਤੁਹਾਨੂੰ ਤੁਹਾਡੀ ਮੋਹਾਲੀ?
ਆਵਾਜ਼ ਨਹੀਂ ਆਉਣੀ।
ਦੇਖੋ, ਅਸੀਂ ਪਹਿਲਾਂ ਨੰਗਲ, ਸ੍ਰੀ ਅਨੰਦਪੁਰ ਸਾਹਿਬ ਤੇ ਰੋਪੜ ਉੱਥੇ ਜਾ ਕੇ ਆਏ ਹਾਂ, ਪਿੰਡਾਂ 'ਚ, ਸ਼ਹਿਰਾਂ 'ਚ ਤੇ ਹਰ ਉਸ ਜਗ੍ਹਾ ਜਿੱਥੇ ਕੁਝ ਗੜਬੜ ਹੋ ਰਹੀ ਹੈ। ਹੁੰਗਾਰੇ ਦਾ ਅੰਦਾਜ਼ਾ ਇਹ ਲਾ ਲਓ ਤੁਸੀਂ, ਕੱਲ ਪਰਸੋਂ ਇੱਕ ਪ੍ਰਵਾਸੀਆਂ ਵੱਲੋਂ ਇੱਕ ਆਪਣੇ ਪੰਜਾਬੀ ਬੰਦੇ ਤੇ ਹਮਲਾ ਕੀਤਾ ਗਿਆ ਸੀ, ਉਹਦੇ ਵਿਰੁੱਧ ਐਫ ਆਈ ਆਰ ਦਰਜ ਕਰਵਾਈ ਗਈ ਸਾਡੇ ਬੰਦਿਆਂ ਵੱਲੋਂ, ਸਾਡੇ ਗਰੁੱਪ ਵੱਲੋਂ ਜਾ ਕੇ, ਤੇ ਜੋ ਬਣਦਾ ਕਾਨੂੰਨੀ ਸੀ ਮਾਮਲਾ ਹੋਣਾ ਚਾਹੀਦਾ ਸੀ, ਜਾਬਤੇ 'ਚ ਰਹਿ ਕੇ ਉਹ ਕਰਵਾਇਆ। ਨਾਲ ਨਾਲ ਉੱਥੇ ਜੋ ਕੈਮਰੇ ਲੱਗਣੇ ਚਾਹੀਦੇ ਸੀਗੇ ਪੂਰੇ ਦੇ ਪੂਰੇ ਮਾਈਨਿੰਗ ਦੇ ਵਿੱਚ, ਉਹ ਵੀ ਕਹਿ ਰਹੇ ਸਾਡੇ ਬੰਦਿਆਂ ਨੂੰ ਦੱਸ ਰਹੇ ਨੇ। ਉਸ ਤੋਂ ਇਲਾਵਾ ਜੋ ਪਾਣੀ ਦੇ ਮਸਲੇ ਹੋ ਰਹੇ ਨੇ, ਅੱਜ ਵੀ ਸਾਡੀ ਉਹ ਉੱਥੋਂ ਵਾਲੀ ਟੀਮ ਸਾਰੀ ਉਹ ਕੰਮ ਕਰ ਰਹੀ ਹੈ। ਕਾਰਨ ਕੀ ਹੈ ਵਿਕਰਮ, ਅਸੀਂ ਕਿਉਂ ਕਹਿ ਰਹੇ ਹਾਂ, ਅਸੀਂ ਕਿਉਂ ਤੁਰੇ ਫਿਰਦੇ ਹਾਂ ਟਾਇਰ ਤੇ ਅੱਡੀਆਂ ਘਸਾਉਂਦੇ ਕਿ ਯਾਰ ਇਹ ਜਿਹੜੇ ਕੰਮ ਗਵਰਨਮੈਂਟ ਦੇ ਉਹ ਅਸੀਂ ਕਰੀਏ, ਉਹ ਕਰਨੇ ਪੈ ਰਹੇ ਆ। ਅਦਰਵਾਈਜ਼ ਗਵਰਨਮੈਂਟ ਕੀ ਕਰ ਰਹੀ ਹੈ? ਇੱਕ ਤੁਸੀਂ ਵੇਖੋ ਨਾ, ਵਿੰਟਰ ਦੇ ਵਿੱਚ, ਵਿੰਟਰ ਸੈਸ਼ਨ ਦੇ ਵਿੱਚ ਸੈਂਟਰ ਗਵਰਨਮੈਂਟ ਇੱਕ ਐਕਟ ਲੈ ਕੇ ਆਈ ਸੀ, ਵਾਟਰ ਅਮੈਂਡਮੈਂਟ ਕਰਨ ਲਈ ਕੀਤੀ ਸੀ ਉਹਨਾਂ ਨੇ ਚੁਹੱਤਰ ਦੇ ਕਾਨੂੰਨ 'ਚ, ਕਿ ਜਿਹੜੇ ਬੰਦੇ ਪਾਣੀ ਥੱਲੇ ਪਾਉਂਦੇ ਨੇ ਜਾਂ ਦਰਿਆਵਾਂ 'ਚ ਪਾਉਂਦੇ ਨੇ ਗੰਦਾ ਪਾਣੀ, ਉਹਨਾਂ ਲਈ ਇੱਕ ਸਜ਼ਾ ਦਾ ਪ੍ਰੋਵੀਜ਼ਨ ਸੀ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਤੱਕ।
ਸੈਂਟਰ ਗਵਰਨਮੈਂਟ ਨੇ ਉੱਤੇ ਐਕਟ ਬਣਾਤਾ, ਨਹੀਂ ਜੀ ਸਜ਼ਾ ਕੱਢ ਦਿਓ, ਸਿਰਫ ਜੁਰਮਾਨੇ ਤੱਕ ਗੱਲ ਰਹਿਣ ਦਿਓ। ਤੇ ਪੰਜਾਬ ਗਵਰਨਮੈਂਟ ਨੇ ਤਿੰਨ ਦਿਨ ਪਹਿਲਾਂ ਸਾਡੀ ਕੈਬਨਿਟ ਦੇ ਵਿੱਚੋਂ ਅਪਰੂਵ ਕਰਕੇ ਅਸੈਂਬਲੀ ਲਈ ਭੇਜਤਾ ਹੈ ਕਿ ਤੁਸੀਂ ਸਜ਼ਾ ਖਤਮ, ਮਤਲਬ ਗੰਦ ਪਾਓ, ਲੋਕਾਂ ਨੂੰ ਮਾਰੋ, ਕੈਂਸਰ ਕਰੋ, ਕੋਈ ਵੀ ਬਿਮਾਰੀ ਕਰੋ, ਉਹ ਤੋਂ ਬਾਅਦ ਪੰਜ ਲੱਖ ਰੁਪਇਆ ਜੁਰਮਾਨਾ ਦਿਓ ਫਰੀ। ਇੱਕ ਪਾਸੇ ਸੀਚੇਵਾਲ ਹੋਰਾਂ ਨੂੰ ਉੱਥੇ ਭੇਜ ਰਹੇ ਹੋ ਡਰਾਮਾ ਕਰਨ ਲਈ, ਇੱਕ ਪਾਸੇ ਆਹ ਕਰ ਰਹੇ ਹੋ ਤੁਸੀਂ, ਤੇ ਫੇਰ ਆਉਣੇ ਹੋ ਤੁਹਾਡੀ ਬੀਜੇਪੀ ਨਾਲ ਲੱਗਦੀ ਹੈ, ਰਲ ਕੇ ਕਰ ਰਹੇ ਹੋ। ਹੋਰ ਕਿਹੜੀਆਂ ਸਟੇਟ ਗਵਰਨਮੈਂਟਾਂ ਨੇ ਕੀਤਾ ਵੀ ਸਿਵਾਏ ਬੀਜੇਪੀ ਸਟੇਟ ਤੋਂ ਸਿਵਾ ਕਿਸੇ ਵੀ ਗਵਰਨਮੈਂਟ ਨੇ ਹੋਰ ਇਹ ਕੰਮ ਨਹੀਂ ਕੀਤਾਗਾ। ਮਮਤਾ ਬੈਨਰਜੀ ਨੇ ਮਨਾ ਕਰਤਾ, ਸਦਰਨ ਸਟੇਟ ਨੇ ਮਨਾ ਕਰਤਾ, ਤੁਸੀਂ ਕਿਉਂ ਕਰ ਰਹੇ ਹੋ? ਮਤਲਬ ਕੋਈ ਵੀ ਚੀਜ਼, ਚਾਹੇ ਪਾਣੀ ਦੇ ਮੁਤੱਲਕ ਹੋਵੇ, ਮਾਈਨਿੰਗ ਦੇ ਮੁਤੱਲਕ ਹੋਵੇ, ਕਿਸੇ ਵੀ ਮੁਤੱਲਕ ਹੋ ਹੀ ਨਹੀਂ ਰਿਹਾ ਕੁਛ। ਆ ਕੱਲ ਉੱਥੇ ਪਰਸੋਂ ਇੱਕ ਜੀ ਗ੍ਰਨੇਡ ਸਿੱਟਤਾ, ਮੁੰਡਾ ਮਾਰਤਾ। ਓ ਯਾਰ ਇਹ ਮੈਨੂੰ ਇਹ ਸਮਝ ਨਹੀਂ ਆਉਂਦੀ, ਹਰ ਥੋੜੇ ਦਿਨਾਂ ਬਾਅਦ ਇੱਕ ਗ੍ਰਨੇਡ ਖਾਲੀ ਜਗ੍ਹਾ ਸਿੱਟ ਦਿੱਤਾ ਜਾਂਦਾ, ਫੇਰ ਕੋਈ ਐਨਕਾਊਂਟਰ ਕਰ ਦਿੱਤਾ ਜਾਂਦਾ। ਇਹ ਹੋ ਕੀ ਰਿਹਾ? ਇਨਕੁਆਰੀ ਲਾਓ। ਆ ਨਸ਼ੇ ਦਾ ਬੜਾ ਡਰਾਮਾ ਹੋ ਰਿਹਾ। ਅਗੇ ਨਸ਼ੇ ਦੇ ਨਾਂ ਤੇ ਇੱਕੋ ਫੜ ਲਈ, ਉਹ ਖੁਦ ਬੁੜੀ ਕਹਿ ਰਹੀ ਕਿ ਮੈਂ ਬੜੇ ਸਾਲਾਂ ਤੋਂ ਇਹ ਕੰਮ ਕਰ ਰਹੀ ਹਾਂ। ਕੀ ਇਹ ਕਹਿਣਗੇ, ਦੱਸਣਗੇ ਕਿ ਉੱਥੋਂ ਦਾ ਐਸਐਸਪੀ, ਥਾਣੇਦਾਰ ਜਾਂ ਜਿੰਨੇ ਵੀ ਰਿਸਪੌਂਸੀਬਲ ਬੰਦੇ ਨੇ, ਇਹ ਜਦ ਸਾਰੇ ਇਲਾਕੇ ਨੂੰ ਦਿਸ ਰਿਹਾ ਸੀ, ਉਹਨਾਂ ਨੂੰ ਨਹੀਂ ਦਿਸ ਰਿਹਾ ਸੀ? ਕੀ ਇਹਨਾਂ ਨੂੰ ਚਟੋਪਾਧਿਆਏ ਦੀ ਉਹ ਪੂਰੀ ਰਿਪੋਰਟ ਦਾ ਨਹੀਂ ਪਤਾ? ਉਹਨੂੰ ਨਸ਼ਰ ਕਰੋ। ਹਰਪ੍ਰੀਤ ਨੇ ਕੀ ਕਿਹਾ, ਸਿੱਧੂ ਨੇ, ਸ਼ਸ਼ੀਕਾਂਤ ਜੋ ਇੰਟੈਲੀਜੈਂਟ ਦੇ ਹੈੱਡ ਰਹੇ ਨੇ, ਉਹਨਾਂ ਨੇ ਕੀ ਕਿਹਾ ਸੀ ਨਸ਼ੇ ਬਾਰੇ? ਤੁਸੀਂ ਕਿਸੇ ਵੀ ਕੰਮ ਬਾਰੇ ਕੁਝ ਕਰ ਰਹੇ ਹੋ ਤਾਂ ਦੱਸ ਦਿਓ, ਤੇ ਜੇ ਨਹੀਂ ਕਰ ਰਹੇ ਤਾਂ ਅਸੀਂ ਸਾਰੇ ਕੀ ਕਰੀਏ ਹੋਰ? ਜਾਂ ਤਾਂ ਬੈਠੇ ਰਹੀਏ ਜਾਂ ਫਿਰ ਭਾਈ ਬਾਹਰ ਨਿਕਲੀਏ, ਆਪਦੇ ਰਿਸਕ ਲੈ ਕੇ, ਅੱਡੀਆਂ ਘਸਾ ਕੇ, ਟਾਇਰ ਘਸਾ ਕੇ, ਸਾਰੇ ਕੰਮ ਨੂੰ ਸਫਰ ਕਰਾ ਕੇ ਉਹ ਕਰ ਰਹੇ ਆ। ਆ ਪਿਛਲੇ ਇਲਾਕੇ 'ਚ ਵੀ ਕਰਕੇ ਆਏ, ਅੱਜ ਵੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਹੁਣ ਤੁਰਾਂਗੇ ਇੱਥੇ ਪਿੰਡਾਂ 'ਚ।
ਕਿਹੜੇ ਕਿਹੜੇ ਪਿੰਡਾਂ ਜਾਓਗੇ? ਮੋਹਾਲੀ ਏਰੀਆ ਨੂੰ ਤੁਸੀਂ ਹੁਣ ਟੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਬਿਲਕੁਲ, ਮੋਹਾਲੀ ਨੂੰ, ਫਤਿਹਗੜ੍ਹ ਸਾਹਿਬ ਨੂੰ, ਖਰੜ ਨੂੰ, ਇੱਧਰ ਨੂੰ ਪੂਰੇ। ਅੱਜ ਆਪਾਂ ਕਿੰਨੇ ਭੁਪਿੰਦਰ ਪਿੰਡਾਂ 'ਚ ਜਾ ਰਹੇ ਆ?
ਚਾਰ ਚਾਰ ਪਿੰਡ ਨੇ ਜੀ ਆਪਣੇ ਅੱਜ।
ਚਾਰ ਤੋਂ ਪੰਜ ਪਿੰਡ ਅੱਜ ਜਾਵਾਂਗੇ, ਕਿਉਂਕਿ ਲੇਟ ਹੋ ਗਏ ਤੁਰਦੇ ਤੁਰਦੇ, ਤੇ ਫਿਰ ਕੱਲ ਨੂੰ ਅਸੀਂ ਕੋਈ ਦਸ ਪਿੰਡ ਕੱਢਾਂਗੇ। ਔਰ ਪਿੰਡਾਂ ਦੇ ਵਿੱਚ ਜਾਣ ਦਾ ਮਤਲਬ ਕੀ, ਜਾਂ ਸ਼ਹਿਰਾਂ ਦੇ ਵਿੱਚ, ਕਿ ਲੋਕਾਂ ਨੂੰ ਲਾਮਬੰਦ ਕਰੀਏ। ਅਸੀਂ ਉਹਨਾਂ ਨੂੰ ਇੱਕ ਨੰਬਰ ਵੀ ਦੇ ਰਹੇ ਹਾਂ ਕਿ ਨੰਬਰ ਤੇ ਸਾਡੇ ਨਾਲ ਜੁੜੋ, ਤੁਹਾਡੇ ਨੇੜੇ ਤੇੜੇ ਕੋਈ ਗਲਤ ਮਸਲਾ ਹੁੰਦਾ, ਪਹਿਲਾਂ ਅਸੀਂ ਵੀ ਤਾਂ ਫਰਜ਼ ਨਿਭਾਈਏ ਕਿ ਬੋਲੀਏ। ਅਸੀਂ ਬੋਲੀਏ ਨਾ, ਜਾਂ ਸਾਡੀ ਜ਼ਿੰਮੇਵਾਰੀ ਲਾ ਦਿਓ ਜਾਂ ਸਰਕਾਰ ਦੀ ਲਾ ਦਿਓ, ਇਹ ਐਵੇਂ ਨਹੀਂ ਕੰਮ ਹੋਣਾਗਾ।
ਗੱਲ ਲੱਖਾ ਜੀ ਨਾਲ ਵੀ ਕਰਾਂ। ਲੱਖਾ ਜੀ, ਤੁਹਾਡੀ ਅਵੇਅਰਨੈਸ ਦਾ ਫਰਕ ਪੈ ਰਿਹਾ ਜਿਹੜੀ ਤੁਸੀਂ ਮੁਹਿੰਮ ਜਿਹੜੀ ਚਲਾ ਰਹੇ ਹੋ, ਇਹਨਾਂ ਲੋਕ ਅਵੇਅਰ ਹੋ ਰਹੇ ਆ, ਲੱਗ ਰਿਹਾ ਤੁਹਾਨੂੰ ਜੁੜ ਰਹੇ ਤੁਹਾਡੇ ਨਾਲ ਲੋਕ?
ਬਿਲਕੁਲ, ਇਹ ਤੁਸੀਂ ਦੇਖੋ, ਅਸੀਂ ਤਿੰਨ ਤਰੀਕ ਨੂੰ ਇਕੱਠ ਰੱਖਿਆ ਲੁਧਿਆਣੇ, ਤਾਂ ਹਿਲਜੁਲ ਹੋਈ ਨਾ, ਤਾਂ ਹੀ ਸੀਚੇਵਾਲ ਉੱਥੇ ਜਾ ਕੇ ਡਰਾਮਾ ਕਰਨਾ ਸ਼ੁਰੂ ਕਰਤਾ ਉਹਨੇ, ਬਣਾ ਕੇ ਖੂਹ ਜਾ ਕੇ।
ਹੂੰ ਹੂੰ
ਲੋਕ ਜਾਗ ਰਹੇ ਨੇ, ਪਰ ਜਿਵੇਂ ਜਾਗਣਾ ਚਾਹੀਦਾ ਉਵੇਂ ਨਹੀਂ ਜਾਗ ਰਹੇ। ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਅਸੀਂ ਵਹਿਣ ਸ਼ੁਰੂ ਕੀਤਾ ਰੋਪੜ ਤੋਂ ਮੋਹਾਲੀ, ਪੂਰੇ ਪੰਜਾਬ ਦੇ ਜ਼ਿਲ੍ਹਿਆਂ 'ਚ।
ਜੀ ਹੂੰ
ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਮੁਕਤਸਰ ਸਾਹਿਬ ਦੀ ਧਰਤੀ ਤੇ ਵੱਡਾ ਇਕੱਠ ਪਾਣੀਆਂ ਨੂੰ ਲੈ ਕੇ।
ਹੂੰ
ਤੁਸੀਂ ਦੇਖੋ ਵੀ ਰੋਜ਼ ਰਿਪੋਰਟਾਂ ਆ ਰਹੀਆਂ ਨੇ ਕਿ ਪੂਰੇ ਪੰਜਾਬ ਦੀ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਰਿਹਾ, ਲੋਕ ਬਿਮਾਰ ਹੋ ਰਹੇ ਆ, ਕੈਂਸਰ ਵਰਗੀਆਂ ਬਿਮਾਰੀਆਂ ਨਾਲ ਮਰ ਰਹੇ ਆ ਲੋਕ, ਕਾਲਾ ਪੀਲੀਆ ਤਾਂ ਆਮ ਹੀ ਹੋ ਗਿਆ ਪਿੰਡਾਂ 'ਚ, ਬੱਚੇ ਪੈਦਾ ਹੋਣੋਂ ਹਟ ਗਏ, ਛੋਟੇ ਛੋਟੇ ਜਵਾਕਾਂ ਨੂੰ ਮੂੰਹ ਤੱਕ ਦੇ ਕੈਂਸਰ ਨੇ।
ਹੂੰ
ਉਹਦੇ ਬਾਵਜੂਦ ਵੀ ਇਹ ਸਰਕਾਰ ਕੈਬਨਿਟ ਦੇ ਵਿੱਚ ਇਹ ਸੈਂਟਰ ਦਾ ਕਾਨੂੰਨ ਜਿਹੜਾ ਸੋਧ ਕੀਤੀ ਗਈ ਉਹਨੂੰ ਪਾਸ ਕਰ ਦਿੰਦੇ ਆ ਕਿ ਹਾਂ ਪਹਿਲਾਂ ਸਜ਼ਾ ਸੀਗੀ ਵੀ ਜਿਹੜਾ ਬੰਦਾ ਜ਼ਹਿਰ ਪਾਊ ਪਾਣੀ 'ਚ ਉਹਨੂੰ ਸਜ਼ਾ, ਜੇਲ੍ਹ ਜਾਣਾ ਪਊ, ਹੁਣ ਜੁਰਮਾਨੇ ਤੇ ਗੱਲ ਸੀਮਿਤ ਕਰਤੀ। ਜਿਵੇਂ ਬਾਈ ਮਤੋਜ ਨੇ ਕਿਹਾ, ਇਹ ਸਿਵਾਏ ਡਰਾਮਿਆਂ ਤੋਂ, ਚੁਟਕਲਿਆਂ ਤੋਂ, ਕਹਾਣੀਆਂ ਤੋਂ ਇਲਾਵਾ ਸਰਕਾਰ ਕਰ ਕੀ ਰਹੀ ਹੈ? ਅੱਜ ਤਰਾਹ ਤਰਾਹ ਕਰਦਾ ਪਿਆ ਪੰਜਾਬ। ਜਿਵੇਂ ਬਾਈ ਨੇ ਕਿਹਾ, ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਾਡੇ ਲਈ ਕਿ ਖਾਲੀ ਥਾਂ ਤੇ ਗ੍ਰਨੇਡ ਸਿੱਟ ਦੇਣਾ ਤੇ ਮੁੜ ਕੇ ਕਿਸੇ ਚੱਕ ਕੇ ਮੁੰਡੇ ਦਾ ਮੁਕਾਬਲਾ, ਮੁੰਡਾ ਸ਼ਾਇਦ ਮੋਹਿਤ ਸੀ ਉਹਦਾ ਨਾਂ, ਜਿਹੜਾ ਪਰਸੋਂ ਐਨਕਾਊਂਟਰ ਦੇ ਵਿੱਚ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਆਪਣਾ ਤਰਨਤਾਰਨ ਦੇ ਵਿੱਚ ਮਾਰਿਆ। ਹਰ ਝੂਠੇ ਮੁਕਾਬਲੇ ਦੇ ਵਿੱਚ ਇੱਕੋ ਹੀ ਕਹਾਣੀ ਪੁਲਿਸ ਦੱਸਦੀ ਹੈ ਵੀ ਅਸੀਂ ਜੀ ਬੰਦਾ ਫੜ ਲਿਆ, ਰਿਕਵਰੀ ਕਰਾਉਣ ਲੈ ਕੇ ਚੱਲੇ ਸੀ ਅਸਲੇ ਦੀ, ਉਹਨੇ ਜੋ ਰਿਕਵਰੀ ਕਰਾਉਣ ਦੇ ਲਈ ਉਹ ਕਿਤੇ ਦੱਬਿਆ ਹੋਇਆ ਅਸਲਾ ਸੀਗਾ, ਉਹਨੇ ਕੱਢ ਕੇ ਸਾਡੇ ਵੱਲ ਚਲਾਤਾ। ਦੇਖੋ ਕਿੱਡੀ ਝੂਠੀ ਕਹਾਣੀ। ਉਹਨਾਂ ਨੇ ਫਾਇਰਿੰਗ ਕੀਤੀ, ਸਾਡੇ ਪੁਲਿਸ ਵਾਲੇ ਦੀ ਪੱਗ ਚਲਾ ਕੇ ਗੋਲੀ ਲੰਘ ਗਈ। ਇੱਕੋ ਹੀ ਕਹਾਣੀ ਹਰ ਮੁਕਾਬਲੇ 'ਚ। ਉਹ ਜਿਹੜਾ ਅੱਸੀ ਨੱਬੇ ਦੇ ਦੌਰ 'ਚ ਝੂਠੇ ਮੁਕਾਬਲਿਆਂ ਦਾ ਕੰਮ ਸ਼ੁਰੂ ਹੋਇਆ ਸੀ, ਉਹ ਸਾਰਾ ਇਹ ਸਰਕਾਰ ਦੇ ਵਿੱਚ ਲਗਾਤਾਰ ਜਾਰੀ ਹੈ, ਕੋਈ ਬੋਲ ਨਹੀਂ ਰਿਹਾ।
ਨਹੀਂ, ਤੁਹਾਨੂੰ ਇਹ ਲੱਗਦਾ ਕਿ ਇਹ ਸਕ੍ਰਿਪਟਡ ਆ ਸਾਰਾ ਕੁਝ? ਕਿਸੇ ਦੇ ਲੱਤ 'ਚ ਗੋਲੀ ਵੱਜ ਗਈ, ਆਲਮੋਸਟ ਗੈਂਗਸਟਰਾਂ ਦੇ ਕਿਸੇ ਦੇ ਲੱਤ 'ਚ ਗੋਲੀ ਵੱਜ ਗਈ, ਕਿਉਂਕਿ ਕੋਈ ਕਹਿੰਦਾ ਕਿ ਰਿਕਵਰੀ ਵੇਲੇ ਜਦੋਂ ਲੈ ਕੇ ਜਾਇਆ ਜਾ ਰਿਹਾ ਸੀ ਉਹਨੇ ਵੈਪਨ ਲੈ ਕੇ ਫਾਇਰ ਕਰਤਾ, ਪੁਲਿਸ ਪੁਲਿਸ ਪਾਰਟੀ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਰਿਹਾ ਸੀ ਔਰ ਫਿਰ ਗੈਂਗਸਟਰ ਦੇ ਲੱਤ 'ਚ ਗੋਲੀ ਵੱਜ ਗਈ। ਇਹ ਤੁਹਾਨੂੰ ਸਕ੍ਰਿਪਟ ਲੱਗਦੀ ਹੈ?
ਦੋ ਤਿੰਨ ਕਹਾਣੀਆਂ ਹੀ ਆ ਨਾ ਮੇਨ। ਇੱਕ ਮੁੰਡਾ ਮਰਿਆ ਮਾਰਿਆ ਪਿੱਛੇ ਜੀ, ਇਹ ਭੱਜ ਰਿਹਾ ਸੀ, ਪੁਲਿਸ ਮਗਰ ਲੱਗ ਗਈ, ਐਕਸੀਡੈਂਟ ਹੋ ਕੇ ਮਰ ਗਿਆ। ਇੱਕ ਜੀ ਅਸੀਂ ਦਰਿਆ ਦੇ ਵਿੱਚ ਅਸਲਾ ਦੱਬਿਆ ਹੋਇਆ ਸੀ, ਕਢਾਉਣ ਗਏ ਉੱਥੇ ਕੱਢ ਕੇ।
ਬਿਆਸ ਦੇ ਨੇੜੇ।
ਹਾਂ, ਇਹੀ ਕਹਾਣੀਆਂ ਜ਼ਿਆਦਾ। ਅਸੀਂ ਕਹਿੰਦੇ ਜਿਹੜਾ ਬੰਦਾ ਕ੍ਰਾਈਮ ਕਰਦਾ, ਜਿਹੜਾ ਬੰਦਾ ਜੁਰਮ ਕਰਦਾ, ਉਹਦੇ ਪੱਖ 'ਚ ਨਹੀਂ ਹੈਗੇ।
ਹੂੰ
ਅਦਾਲਤਾਂ ਕਾਹਦੇ ਲਈ ਬਣੀਆਂ ਨੇ, ਜੱਜ ਕਾਹਦੇ ਲਈ ਬੈਠੇ, ਕਾਨੂੰਨ ਕਾਹਦੇ ਲਈ ਹੈ? ਜੇ ਤੁਸੀਂ ਪੁਲਿਸ ਸਟੇਟ ਬਣਾਤੀ, ਇਸ ਤਰ੍ਹਾਂ ਧੱਕੇਸ਼ਾਹੀ ਗੁੰਡਾਗਰਦੀ ਵੱਧ ਗਈ ਜਾਂ ਇਸ ਤਰ੍ਹਾਂ ਦੇ ਝੂਠੇ ਮੁਕਾਬਲੇ ਹੋਣ ਲੱਗ ਗਏ, ਜਿਹਨੂੰ ਮਰਜ਼ੀ ਕੱਲ੍ਹ ਨੂੰ ਗੋਲੀ ਮਾਰ ਦੇਣਗੇ, ਕੋਈ ਹੈ ਕੁਛ ਦੱਸ?
ਹੂੰ
ਜਿਨ੍ਹਾਂ ਨੇ ਅੱਸੀ ਨੱਬੇ ਦੇ ਦੌਰ 'ਚ ਝੂਠੇ ਮੁਕਾਬਲੇ ਕੀਤੇ, ਅੱਜ ਟੰਗੇ ਜਾ ਰਹੇ ਆ ਕਿ ਨਹੀਂ?
ਬਿਲਕੁਲ।
ਇਹ ਜਿਹੜਾ ਕੰਮ ਚੱਲ ਪਿਆ, ਨਸ਼ੇ ਵਾਲੀ ਗੱਲ ਆਪਾਂ ਕਰਦੇ ਆਂ, ਡਰਾਮਾ ਸ਼ੁਰੂ ਕਰਤਾ, ਉਹਦਾ ਘਾਟਾ ਤਾਂ ਜੀ ਐ ਨਸ਼ੇ ਰੋਕਣਗੇ।
ਹਾਂ
ਤੁਹਾਡੇ ਕੋਲੋਂ ਉਹ ਏ ਆਈ ਜੀ ਸੀ ਰਾਜਜੀਤ ਫੜਿਆ ਗਿਆ?
ਅੰਦਰ
ਕਿੱਡੇ ਕਿੱਡੇ ਤਸਕਰ ਵੱਡੇ ਜਿਹੜੇ ਤੁਹਾਡੇ ਮਹਿਕਮਿਆਂ 'ਚ ਰਹੇ ਨੇ, ਤੁਹਾਡੇ ਕੋਲੋਂ ਫੜਿਆ ਗਿਆ ਡੀਐਸਪੀ ਕਿਹੜਾ ਗੁਰਸ਼ੇਰ?
ਹੂੰ
ਉਦੋਂ ਤੋਂ ਫੜੇ ਨਹੀਂ ਜਾਂਦੇ। ਵੱਡੇ ਵੱਡੇ ਤੁਹਾਡੇ ਕੋਲ ਤਸਕਰ ਜਿਹੜੇ ਮੋਟੇ ਤੌਰ ਦੇ ਉੱਤੇ ਜਿਹੜੇ ਕਰਦੇ ਆ ਨਸ਼ੇ। ਮੈਂ ਨਾ ਮੇਰੇ ਪਿੰਡ ਬਾਰੇ ਮੈਂ ਪੰਜਾਹ ਵਾਰੀ ਬੋਲਿਆ ਵੀ ਮੇਰੇ ਪਿੰਡ 'ਚ ਵੀ ਪੰਜਾਹ ਪਿੰਡਾਂ ਨਸ਼ਾ ਜਾਂਦਾ ਹੋਣਾ, ਕਿਹਨ ਕਿਹਨੇ ਫੜ ਲਿਆ? ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਪਿੱਛੇ ਸਾਡੇ ਫੂਲ ਡੀਐਸਪੀ ਰਿਹਾ ਇੱਕ, ਮੈਂ ਉਹਨੂੰ ਨਾਂ ਦੇ ਕੇ ਆਇਆ ਲਿਸਟ, ਮੈਂ ਕਿਹਾ ਜੀ ਸਾਡੇ ਪਿੰਡ ਦੇ ਆਹ ਦਸ ਬੰਦੇ ਚਿੱਟਾ ਵੇਚਦੇ ਆ। ਉਹਨੇ ਦੂਜੇ ਦਿਨ ਉਹਨਾਂ ਬੰਦਿਆਂ ਨੂੰ ਦਫ਼ਤਰ 'ਚ ਬਹਾ ਕੇ ਨਾ ਚਾਹ ਪਈ ਨਾ ਦੱਸਤਾ ਵੀ ਲੱਖਾ ਤੁਹਾਡੀ ਆ ਪਰਚੀ ਲਿਸਟ ਦੇ ਕੇ ਗਿਆ। ਉਹ ਮੇਰੇ ਘਰੇ ਆ ਕੇ ਲਾਂਭਾ ਲੈ ਕੇ ਕਹਿੰਦੇ ਬਾਈ ਅਸੀਂ ਤੇਰਾ ਮਾੜਾ ਹੀ ਕਰਤਾ।
ਅੱਛਾ ਅੱਛਾ
ਮੈਂ ਕੀ ਗੱਲ ਹੋ ਗਈ? ਕਹਿੰਦਾ ਤੂੰ ਡੀਐਸਪੀ ਕੋਲ ਸਾਡੇ ਨਾਂ ਦੇ ਕੇ ਆਇਆ। ਮੈਂ ਤੁਹਾਨੂੰ ਕਹਾਂਗਾ ਸਾਨੂੰ ਡੀਐਸਪੀ ਕਹਿੰਦਾ। ਇਹ ਕਹਿੰਦੇ ਸੀ ਨਸ਼ਾ ਰੋਕ ਲਾਂਗੇ। ਇਹ ਗੱਲਾਂ ਦੇਖੋ ਕਰਦੇ।
ਯਾਰ ਤੁਸੀਂ ਇੱਕ ਇੱਕ ਲਾਸਟ ਗੱਲ ਕਰਕੇ ਇਹਦੇ ਮਾਮਲੇ 'ਚ, ਤੁਸੀਂ ਜਿਹੜੇ ਥਾਣੇ 'ਚ ਕੰਮ ਹੁੰਦਾ ਹੈ ਉਹਦੇ ਥਾਣੇਦਾਰ ਨੂੰ ਜ਼ਿੰਮੇਦਾਰ ਬਣਾਓ, ਜਿਹਦੇ ਡਿਸਟ੍ਰਿਕਟ 'ਚ ਇਹ ਕੰਮ ਹੁੰਦਾ ਹੈ ਉਹਦੇ ਐਸਐਸਪੀ ਨੂੰ
ਅੱਛਾ, ਚਲੋ ਆਪਾਂ ਪਾਣੀਆਂ ਤੇ
ਉਹਦਾ ਕਿਹਾ ਬਾਈ ਮੁੱਖ ਮੰਤਰੀ ਨੇ ਕਿਹਾ ਉਹ ਤਾਂ ਨਹੀਂ, ਉਹਦਾ ਗੱਲਾਂ 'ਚ ਹੈ।
ਜ਼ਿੰਮੇਦਾਰ ਬਣਾਓ। ਨਹੀਂ, ਪਰ ਸਸਪੈਂਡ ਕਰੋ ਨਾ ਤੁਸੀਂ, ਸਸਪੈਂਡ ਕਰੋ। ਮੈਨੂੰ ਦੱਸੋ, ਜਦੋਂ ਲੱਖੇ ਤੇਰੇ ਪਿੰਡ ਵਾਲਿਆਂ ਨੂੰ ਪਤਾ ਹੈ ਤਾਂ ਕੀ ਉਸ ਇਲਾਕੇ ਦੇ ਡੀਐਸਪੀ, ਐਸਐਸਪੀ ਜਾਂ ਥਾਣੇਦਾਰ ਨੂੰ ਨਹੀਂ ਪਤਾ? ਸਾਰੇ ਪੰਜਾਬ ਨੂੰ ਪਤਾ ਹੁੰਦਾ ਕੌਣ ਵੇਚ ਰਿਹਾ, ਕੀ ਇਹਨਾਂ ਨੂੰ ਨਹੀਂ ਪਤਾਗਾ? ਗੱਲ ਤਾਂ ਆ ਹੈ ਨਾ।
ਇੱਕ ਇੱਕ ਗੱਲ ਇੱਕ ਗੱਲ ਹੋਰ ਵਿਕਰਮ, ਤੂੰ ਦੇਖ, ਅਸੀਂ ਜੀ ਦਸ ਪੁਲਿਸ ਵਾਲੇ, ਕੋਈ ਸਬ ਇੰਸਪੈਕਟਰ ਤੱਕ, ਇੰਸਪੈਕਟਰ ਤੱਕ ਕੋਈ ਬੰਦੇ ਇਹਨਾਂ ਨੇ ਸਸਪੈਂਡ ਵੀ ਕੀਤੇ, ਉਹ ਪਰਚੇ ਵੀ ਦਰਜ ਕੀਤੇ, ਤੇ ਵੱਡੇ ਮਗਰਮੱਛਾਂ ਨੂੰ ਕੌਣ ਫੜੂਗਾ? ਵੱਡੇ ਵੱਡੇ ਮਹਾਨਗਰਾਂ ਦੇ ਵਿੱਚੋਂ ਵੀਹ ਵੀਹ ਕਰੋੜ ਰੁਪਈਆ ਇਕੱਠਾ ਹੁੰਦਾ ਇੱਕ ਮਹੀਨੇ ਦਾ, ਉਹ ਕਿੱਥੇ ਜਾਂਦਾ? ਉਹ ਵੀ ਉਹ ਵੀ ਉਹਨਾਂ ਦੀ ਹਿੰਮਤ ਹੈ, ਫੜ ਕੇ ਦਿਖਾਓ ਨਾ ਉਹਨਾਂ ਨੂੰ। ਸਾਰੀ ਗਾਜ ਹੇਠਲੇ ਬੰਦੇ ਤੇ ਆ ਕੇ ਡਿੱਗ ਪੈਂਦੀ ਹੈ। ਅਸੀਂ ਜੀ ਇੱਕ ਜ਼ੀਰੋ ਪਰਸੈਂਟ ਇੱਥੇ ਬੇਈਮਾਨੀ ਬਰਦਾਸ਼ਤ ਨਹੀਂ ਕਰਾਂਗੇ, ਕਰਪਸ਼ਨ ਬਰਦਾਸ਼ਤ ਨਹੀਂ ਕਰਾਂਗੇ, ਰਿਸ਼ਵਤ ਬਰਦਾਸ਼ਤ ਨਹੀਂ ਕਰਾਂਗੇ। ਆ ਕੀ ਹੋਇਆ ਜੀ ਭਵਾਨੀਗੜ੍ਹ? ਪਹਿਲਾਂ ਉਹ ਜਿਹੜੀ ਐਮਐਲਏ ਉਹਨਾਂ ਦੀ ਭਰਾ ਜਤਿੰਦਰ ਕੌਰ, ਉਹਦਾ ਪੈਂਤੀ ਲੱਖ ਸੌਦਾ ਹੋਇਆ, ਪੈਂਤੀ ਲੱਖ ਵਾਲੇ ਨੂੰ ਮੋੜਤਾ, ਪਚਵੰਜਾ ਲੱਖ ਵਾਲੇ ਨਾਲ ਸੌਦਾ ਕਰ ਲਿਆ ਵੀ ਤੂੰ ਪਚਵੰਜਾ ਦੇ ਤੁਹਾਨੂੰ ਪ੍ਰਧਾਨ ਬਣਾ ਦਿੰਦੇ ਹੋ। ਉਹ ਸਪਰੇਅ ਪੀ ਗਿਆ ਮੁੰਡਾ। ਇਹ ਕਹਿੰਦੇ ਅਸੀਂ ਇੱਕ, ਇਹ ਤਾਂ ਮੁੱਖ ਮੰਤਰੀ ਕਹਿੰਦਾ ਨਾ ਵੀ ਅਸੀਂ ਇੱਕ ਪੈਸਾ ਨਹੀਂ ਕਿਸੇ ਨੂੰ ਖਾਣ ਦੇਣਾ, ਤੇ ਜ਼ਹਿਰ ਦੇ ਬਰਾਬਰ ਸਾਡੇ ਲਈ ਇੱਕ ਪੈਸਾ ਖਾਧਾ ਵੀ। ਤੇ ਰੋਜ਼ ਕੀ ਹੋ ਰਿਹਾ?
ਚਲੋ ਇਹਦੇ ਨਾਲ ਨਾਲ ਇਹਦੇ ਤੇ ਵੀ ਆਉਣਾ, ਜਿਹੜਾ ਟਿਊਬਵੈਲ ਵਾਲਾ ਜ਼ਿਕਰ ਤੁਸੀਂ ਅਮਿਤੋਜ ਜੀ ਕਰ ਰਹੇ ਸੀਗੇ ਕਿ ਟਿਊਬਵੈਲ ਦੇ ਵਿੱਚ ਪਾਣੀ ਪਾ ਕੇ ਫਿਰ ਇਹਦੇ ਨਾਲ ਜੇ ਇਸ ਤਰੀਕੇ ਨਾਲ ਹੋਊਗਾ ਤੇ ਫਿਰ ਤਾਂ ਲੋਕ ਵੈਸੇ ਹੀ ਬੇਲਗਾਮ ਹੋ ਜਾਣਗੇ, ਫਿਰ ਡਰ ਨਹੀਂ ਰਹੂਗਾ ਕਿਸੇ ਚੀਜ਼ ਦਾ।
ਤੁਸੀਂ ਮੈਨੂੰ ਇਹ ਦੱਸੋ ਲਈ ਵੀ ਇਹ ਕੀਤਾ ਕਿਉਂ ਗਿਆ? ਮੈਂ ਤੁਹਾਨੂੰ ਛੋਟੀ ਜਿਹੀ ਗੱਲ ਬੜੀ ਖੋਲ ਕੇ ਦੱਸਦਾ। ਪਿੰਡਾਂ ਵਾਲੇ ਬੰਦਿਆਂ ਨੂੰ ਤੁਸੀਂ ਜੁਰਮਾਨਾ ਕਰ ਦਿਓ, ਉਹ ਆਂਦੇ ਜੁਰਮਾਨਾ ਨਾ ਕਰੋ, ਸਾਨੂੰ ਸਜ਼ਾ ਕਰ ਦਿਓ। ਜਦੋਂ ਇੰਡਸਟਰੀਲਿਸਟ ਨੇ, ਉਹ ਆਂਦੇ ਨੇ ਜੁਰਮਾਨਾ ਕਿੰਨਾ ਮਰਜ਼ੀ ਲੈ ਲਓ, ਸਾਨੂੰ ਤੁਸੀਂ ਸਜ਼ਾ ਨਾ ਕਰੋ। ਇਹ ਉਹਨਾਂ ਦੇ ਕਹਿਣ ਤੇ ਬਣਾਇਆ ਗਿਆ ਬਿੱਲ ਹੈ, ਹੋਰ ਕਿਹਦੇ ਕਹਿਣ ਤੇ?
ਇੰਡਸਟਰੀਲਿਸਟਾਂ ਦੇ
ਮੈਨੂੰ ਦੱਸੋ, ਕਰੋੜਾਂ ਰੁਪਇਆ ਇਹਨਾਂ ਨੂੰ ਦਿੰਦੇ ਨੇ, ਉਹ ਦਸ ਲੱਖ ਰੁਪਇਆ ਫਾਈਨ ਭਰ ਦੇਣਗੇ ਤੇ ਦਸ ਸਾਲ ਤੱਕ ਗੰਦ ਥੱਲੇ ਪਾਈ ਜਾਣਗੇ। ਤੁਸੀਂ ਕਹਿ ਕੀ ਰਹੇ ਹੋ? ਮੈਨੂੰ ਦੱਸ ਤਾਂ ਦਿਓ ਲੈ ਵੀ ਇਸ ਬਿੱਲ ਦਾ ਫਾਇਦਾ ਕੀ ਹੈ?
ਇਸ ਬਿੱਲ ਨਾਲ ਕਿਹੜਾ ਸੁਧਾਰ ਹੋਊਗਾ? ਕਿਹੜਾ ਹਿਊਮਨ ਰਾਈਟਸ ਦੇ ਹਨਨ ਹੋ ਰਹੇ ਸੀਗੇ? ਕਿਹੜਾ ਕੋਈ ਜੁਰਮ ਹੋ ਰਿਹਾ ਸੀ ਕਿਸੇ ਆਮ ਜਨਤਾ ਤੇ? ਤੁਸੀਂ ਉਹਨਾਂ ਲੋਕਾਂ ਨੂੰ ਫਾਰਗ ਕਰ ਰਹੇ ਹੋ, ਤੁਸੀਂ ਡੀਕ੍ਰਿਮੀਨਲਾਈਜ਼ ਕਰਨਾ, ਇਹ ਮਿਨਿਸਟਰ ਦੇ ਵਰਡ ਨੇ, ਡੀਕ੍ਰਿਮੀਨਲਾਈਜ਼ ਕਰ ਰਹੇ ਹੈ, ਮਤਲਬ ਤੁਸੀਂ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਕਰ ਰਹੇ ਹੋ। ਜਿਹੜੀ ਉਹਨਾਂ ਦੇ ਸਿਰ ਤੇ ਹੁਣ ਕੀ ਹੋ ਰਿਹਾ ਸੀ, ਦੱਸ ਦਿੰਨੇ ਆ ਤੁਹਾਨੂੰ। ਐਨਜੀਟੀ ਦੇ ਵਿੱਚ ਫਾਈਨਲੀ ਇਹਨਾਂ ਵਿਰੁੱਧ ਇੱਕ ਆਉਣ ਵਾਲਾ ਹੈ ਆਰਡਰ। ਪਹਿਲਾਂ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ ਕਿ ਕ੍ਰਿਮੀਨਲ ਆਫੈਂਸ ਹੈ ਜਿਹੜੇ ਪਾਣੀ ਐ ਪਾ ਰਹੇ ਨੇ ਦਰਿਆ 'ਚ ਜਾਂ ਧਰਤੀ ਥੱਲੇ, ਉਹਨਾਂ ਨੂੰ ਬਚਾਉਣ ਲਈ ਇਹ ਕਾਨੂੰਨ ਹੈ ਔਰ ਇਹ ਕਾਨੂੰਨ ਬਣਾਇਆ ਸੈਂਟਰ ਨੇ, ਤੁਸੀਂ ਉਹਨੂੰ ਇੰਪਲੀਮੈਂਟ ਕਿਉਂ ਕਰ ਰਹੇ ਹੋ? ਇਹ ਹਜੇ ਕੈਬਨਿਟ ਨੇ ਅਪਰੂਵ ਕੀਤਾ। ਜੇ ਅਸੈਂਬਲੀ 'ਚ ਪੰਜਾਬ ਦੀ 'ਚ ਬਣਿਆ ਤਾਂ ਮੈਂ ਇਹਨਾਂ ਨੂੰ ਗਵਰਨਮੈਂਟ ਵਾਲਿਆਂ ਨੂੰ ਕਹਿ ਦਿੰਦਾ, ਇਹ ਬਣਨ ਨਹੀਂ ਦੇਵਾਂਗੇ। ਤੇ ਜੇ ਬਣ ਗਿਆ ਤਾਂ ਅੱਗੇ ਜਿੰਨੀਆਂ ਵੀ ਕਤਲ ਹੋਣਗੇ ਕੈਂਸਰ ਨਾਲ, ਕਾਲੇ ਪੀਲੀਏ ਨਾਲ, ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਸਭ ਤੁਸੀਂ।
ਪਾਣੀ ਨੂੰ ਜੋੜ ਕੇ ਮਸਲਾ ਨਹਿਰਾਂ ਪੱਕੀਆਂ ਕਰੀ ਜਾਂਦੇ ਆ। ਅਸੀਂ ਕਹਿੰਦੇ ਆ ਨਹਿਰ ਦੇ ਪਾਸੇ ਕਿਨਾਰੇ ਪੱਕੇ ਕਰ ਦਿਓ, ਥੱਲਿਓਂ ਕਿਉਂ ਪੱਕਾ ਕਰ ਰਹੇ ਹੋ? ਪਾਣੀ ਦੀ ਸੀਪੇਜ, ਪਾਣੀ ਦੀ ਰੀਚਾਰਜ ਹੁੰਦਾ ਥੱਲੇ। ਹੁਣ ਆਲੇ ਦੁਆਲੇ ਖੜੇ। ਹੁਣ ਪੰਜਾਬ ਦੇ ਵਿੱਚ ਇਸ ਵੇਲੇ ਜੇ ਕਿਤੇ ਆਪਾਂ ਦਰਖਤਾਂ ਦੀ ਗੱਲ ਕਰੀਏ ਤਾਂ ਨਹਿਰਾਂ ਦੇ ਕੰਢਿਆਂ ਤੇ ਹੀ ਹੈ, ਨੀਲਾਂ 'ਚ ਹੀ ਹੈ, ਬਾਕੀ ਤਾਂ ਖਤਮ ਹੀ ਹੋ ਗਿਆ ਕੰਮ। ਜੇ ਉਹ ਵੀ ਨਹਿਰਾਂ ਪੱਕੀਆਂ ਕਰ ਦੋ, ਸਾਰੇ ਸੁੱਕ ਜਾਣੇ ਆ, ਥੱਲੇ ਧਰਤੀ ਹੇਠਾਂ ਪਾਣੀ ਵੀ ਨਹੀਂ ਜਾਣਾ। ਇਹ ਚਾਰ ਚੁਫੇਰੇ ਪੰਜਾਬ ਮਾਰੂ ਫੈਸਲੇ। ਸਿੱਖਿਆ ਨੀਤੀ ਦੀ ਗੱਲ ਆਪਾਂ ਕਰ ਰਹੇ ਹਾਂ, ਜਿਵੇਂ ਗੱਲ ਕੀਤੀ ਵੀ ਜੋ ਸੈਂਟਰ ਤੋਂ ਫਰਮਾਨ ਦਾ ਲਾਗੂ ਕਰ ਦਿੰਦੇ ਆ। ਐਮ ਕੇ ਸਟਾਲਿਨ ਹੈ ਤਾਮਿਲਨਾਡੂ ਵਾਲਾ, ਸ਼ਰੇਆਮ ਲਲਕਾਰਤਾ ਸੈਂਟਰ ਨੂੰ ਵੀ ਮੈਂ ਤੁਹਾਡੀ ਸਿੱਖਿਆ ਨੀਤੀ ਲਾਗੂ ਨਹੀਂ ਕਰਦਾ, ਜਿਹੜਾ ਮੇਰਾ ਮਰਜ਼ੀ ਫੰਡ ਰੋਕ ਲਓ। ਇਹਨਾਂ ਨੇ ਲਾਗੂ ਕਰਤੀ। ਹੁਣ ਇਹ ਖਾਨਾ ਪੂਰਤੀ ਕਰਤੀ ਅਗਲੇ ਸੀਬੀਐਸਈ ਬੋਰਡ ਦੇ ਵਿੱਚੋਂ ਪੰਜਾਬੀ ਨੂੰ ਖੂੰਜੇ ਲਾਤਾ, ਬਾਹਰ ਕੱਢਤਾ, ਤਾਂ ਹਰਜੋਤ ਬੈਂਸ ਬੋਲ ਰਿਹਾ ਵੀ ਧੱਕਾ ਕਰ ਰਹੇ ਹੋ। ਤੁਸੀਂ ਵਿਧਾਨ ਸਭਾ ਦੇ ਵਿੱਚ ਇਹਦੇ ਖਿਲਾਫ ਮਤਾ ਕਿਉਂ ਨਹੀਂ ਲਿਆਂਦਾ ਜੀ ਵੀ ਅਸੀਂ ਇਹ ਸਿੱਖਿਆ ਨੀਤੀ ਦਾ ਜਿਹੜਾ ਆਈ ਹੈ ਇਹਨੂੰ ਰੱਦ ਕਰਦੇ ਹਾਂ, ਇਹ ਅਸੀਂ ਪੰਜਾਬ 'ਚ ਨਹੀਂ ਲਾਗੂ ਕਰਾਂਗੇ?
ਨਹੀਂ ਮੰਨੀ ਇਹਨਾਂ ਨੇ।
ਸਿੱਖਿਆ ਨੀਤੀ ਇਕੱਲੀ ਤੁਹਾਡੀ ਬੋਲੀ ਨਹੀਂ, ਤੁਹਾਡਾ ਸੱਭਿਆਚਾਰ, ਤੁਹਾਡਾ ਇਤਿਹਾਸ, ਤੁਹਾਡਾ ਸਾਹਿਤ, ਕੁੱਲ ਚੀਜ਼ ਉਹਨਾਂ ਨੇ ਮਲੀਆਮੇਟ ਕਰ ਦੇਣੀ ਆ। ਤੇ ਸਾਰੇ ਸੂਬੇ, ਸਾਰੇ ਦੱਖਣੀ ਸੂਬੇ ਬੰਗਾਲ ਤੋਂ ਲੈ ਕੇ ਸਾਰੇ ਲੜ ਰਹੇ ਆ ਨੀਤੀ ਦੇ ਖਿਲਾਫ, ਤੇ ਸਭ ਤੋਂ ਪਹਿਲਾਂ ਇਹ ਸਰਕਾਰ ਨੇ ਨੀਤੀ ਪੰਜਾਬ 'ਚ ਲਾਗੂ ਕੀਤੀ ਹੈ
ਨਵੰਬਰ ਦੋ ਹਜ਼ਾਰ ਬਾਈ ਚ।
ਤੁਸੀਂ ਇਹ ਦੇਖੋ ਵੀ ਇਹ ਪੰਜਾਬ ਨਾਲ ਹੋ ਕੀ ਰਿਹਾ। ਜਿਹੜਾ ਅੱਜ ਕਹਿੰਦੇ ਆ ਕਿ ਅਸੀਂ ਇਹ ਤਾਂ ਯਾਰ ਹਮਦਰਦ ਬਣ ਕੇ ਆਏ ਸੀ ਪੰਜਾਬ ਦੇ, ਬਹੁਤ ਆਸਾਂ ਸੀ ਪੰਜਾਬ ਦੇ ਲੋਕਾਂ ਨੂੰ, ਉਮੀਦਾਂ ਸੀ, ਤੇ ਨਿਕਲਿਆ ਕੀ ਹੈ ਵਿੱਚੋਂ? ਤੇ ਉਹੋ ਜਿਹੇ ਵਿਰੋਧੀ ਨੇ ਹੈ ਸਾਰੇ ਇੱਕੋ ਜਿਹੇ, ਸਾਰਿਆਂ ਨੂੰ ਇਹ ਵੀ ਇੱਕ ਵਾਰੀ ਕੁਰਸੀ ਨੂੰ ਹੱਥ ਪੈ ਜਾਏ, ਜਿਵੇਂ ਮਰਜ਼ੀ ਪੈ ਜੇ। ਪੰਜਾਬ ਦੇ ਮਸਲਿਆਂ ਨੂੰ, ਮੁੱਦਿਆਂ ਨੂੰ ਲੈ ਕੇ ਜੋ ਹਾਲਾਤ ਅੱਜ ਤੁਹਾਨੂੰ ਮੈਂ ਗੱਲ ਦੱਸਦਾ, ਇੱਕ ਤਾਂ ਪਥਰਾਲੇ ਦੀ ਘਟਨਾ। ਪਥਰਾਲੇ ਦੇ ਵਿੱਚ ਇੱਕ ਮੁੰਡਾ ਪ੍ਰਵਾਸੀਆਂ ਵੱਲੋਂ ਕੁੱਟ ਕੇ ਬੇਸੁਰਤ ਹੋਇਆ ਪਿਆ, ਸੁਰਤ ਨਹੀਂ, ਕੋਈ ਹੋਸ਼ ਨਹੀਂ, ਅੱਜ ਸੱਤ ਦਿਨ ਹੋ ਗਏ ਹਸਪਤਾਲ 'ਚ ਪਿਆ, ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ। ਇੱਕ ਲੁਧਿਆਣੇ ਦੀ ਥਾਣਾ ਡਾਬਾ ਵੱਜਦਾ, ਡਾਬਾ ਡਾਬਾ ਢਾਬਾ ਥਾਣਾ ਪੈਂਦਾ, ਉੱਥੋਂ ਦੀ ਘਟਨਾ। ਇੱਕ ਬੰਦੇ ਦੀ ਦਾੜ੍ਹੀ ਕੇਸ ਉਹਦੇ ਪੱਟੇ ਗਏ, ਇੱਕ ਬੁੜੀ ਦਾ ਸਿਰ ਪਾੜਿਆ ਗਿਆ ਉਹਦੇ ਘਰ ਵਾਲੀ ਦਾ।
ਦਸ ਦਿਨ ਉਹਦੀ ਹੋ ਗਈ, ਉਹਦੀ ਕੋਈ ਕਾਰਵਾਈ ਨਹੀਂ। ਫੇਰ ਜੇ ਮੰਨ ਲਓ ਇੱਥੇ ਕੋਈ ਮਾਹੌਲ ਖਰਾਬ ਹੁੰਦਾ, ਖੁਦਾ ਨਾ ਖਾਸਤਾ ਕੋਈ ਨਿੱਕੀ ਹੁੰਦੀ ਆ, ਤਾਂ ਜ਼ਿੰਮੇਵਾਰ ਕੌਣ ਹੈ? ਸਰਕਾਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ। ਆਹ ਜਿਹੜੇ ਹਾਲਾਤ ਬਣੀ ਜਾਂਦੇ ਆ ਪੰਜਾਬ ਦਾ ਜ਼ਿੰਮੇਵਾਰ ਕੌਣ ਹੈ? ਤਾਂ ਅਸੀਂ ਇਹ ਗੱਲ ਨੂੰ ਵਾਰ-ਵਾਰ ਕਹਿੰਦੇ ਆ ਵੀ ਪੰਜਾਬ ਦੇ ਅੰਦਰ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਹਿਮਾਚਲ, ਉੱਤਰਾਖੰਡ, ਰਾਜਸਥਾਨ, ਹੋਰ ਜਿੰਨੇ ਵੀ ਸੂਬੇ ਆ, ਉਹਨਾਂ ਦੀ ਤਰਜ਼ ਦੇ ਕਾਨੂੰਨ ਕਿਉਂ ਨਹੀਂ ਬਣਾ ਰਹੇ ਭਾਈ? ਜਦੋਂ ਕਿ ਇਹ ਪ੍ਰਾਈਵੇਟ ਬਿੱਲ ਕਈ ਵਾਰੀ ਵਿਧਾਨ ਸਭਾ ਚ ਆ ਚੁੱਕੇ ਆ ਵੀ ਆਹ ਜਿਹੜੇ ਪੰਜਾਬ ਦੀ ਜਿਹੜੀ ਐਗਰੀਕਲਚਰ ਲੈਂਡ ਆ, ਉਹਨੂੰ ਖਰੀਦਣ ਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ, ਪੰਜਾਬ ਦੇ ਅੰਦਰ ਬੋਰਡ ਬਣਾਉਣ ਦੀ ਸ਼ਰਤ ਹੋਣੀ ਚਾਹੀਦੀ ਹੈ। ਇਹਨੂੰ ਲਾਗੂ ਕੀਤੇ ਬਿਨਾਂ ਪੰਜਾਬ ਦਾ ਹੱਲ ਨਹੀਂ ਹੋਣ ਵਾਲਾ।
ਅਸੀਂ ਨਾ ਇੱਕ ਬਿੱਲ ਲੈ ਕੇ ਆਏ ਹਾਂ, ਅਸੀਂ ਪ੍ਰਪੋਜ਼ ਕਰ ਰਹੇ ਹਾਂ ਇਹਨਾਂ ਨੂੰ, ਅਸੀਂ ਉਹ ਪਾ ਰਹੇ ਹਾਂ ਜਿਹੜਾ ਲੈਂਡ ਦਾ, ਡੋਮਿਸਾਈਲ ਦਾ, ਰਿਜ਼ਰਵੇਸ਼ਨ ਪੰਜਾਬੀਆਂ ਲਈ ਹੈ ਤੇ ਵੈਰੀਫਿਕੇਸ਼ਨ ਦਾ। ਇਹ ਸਾਰੀਆਂ ਗੱਲਾਂ ਨਾਲ ਇਹ ਸਰਕਾਰ ਦੇ ਨਾਲ ਨਾਲ ਕੀ ਇਹ ਆਪੋਜੀਸ਼ਨ ਵਾਲੇ ਦੱਸਣਗੇ ਸਹਿਮਤ ਹਨ ਜਾਂ ਨਹੀਂ? ਨਾ ਦੱਸਣਗੇ। ਅਸੀਂ ਪਾਰਟੀ ਪ੍ਰਧਾਨਾਂ ਨੂੰ ਉਹ ਬਿੱਲ ਭੇਜ ਰਹੇ ਹਾਂ, ਅਸੀਂ ਸਰਕਾਰ ਨੂੰ ਭੇਜ ਰਹੇ ਹਾਂ, ਦੱਸਣਗੇ। ਔਰ ਕੁਝ ਕੁ ਪ੍ਰਾਈਵੇਟ ਬਿੱਲ ਲੈ ਕੇ ਆਉਂਦੇ ਨੇ ਮੈਂਬਰ, ਮੈਂ ਉਹਨਾਂ ਨੂੰ ਪੁੱਛੂੰਗਾ ਕੀ ਆਪਦੀ ਪਾਰਟੀ ਵੱਲੋਂ ਉਹ ਪੇਸ਼ ਨਹੀਂ ਕਰ ਸਕਦੇ? ਜੇ ਉਹ ਪ੍ਰਾਈਵੇਟ ਇੰਡੀਵਿਜੂਅਲ ਦੇ ਨਾਤੇ ਪੇਸ਼ ਕਰਨਾ ਚਾਹ ਰਹੇ ਨੇ, ਕੀ ਉਹ ਆਪਦੀ ਪਾਰਟੀ ਵੱਲੋਂ ਪੇਸ਼ ਨਹੀਂ ਕਰ ਸਕਦੇ? ਕਿਉਂ ਨਹੀਂ ਪੇਸ਼ ਕਰ ਰਹੇਗੇ? ਪਾਰਟੀ ਵੱਲੋਂ ਨਹੀਂ ਪ੍ਰਪੋਜ਼ ਕਰ ਸਕਦੇ ਤੁਸੀਂ, ਤਾਂ ਤੁਸੀਂ ਬਾਅਦ ਚ ਤੁਹਾਡੀ ਸਰਕਾਰ ਬਣ ਗਈ, ਤੁਸੀਂ ਕਰੋਗੇ ਕੀ? ਕਿਉਂ ਨਹੀਂ ਕਰ ਰਹੇ ਤੁਸੀਂ? ਇਹ ਕੋਈ ਜ਼ਰੂਰੀ ਚੀਜ਼ ਤੁਹਾਨੂੰ ਸਮਝ ਨਹੀਂ ਆਉਂਦੀਗੀ? ਜੇ ਅੱਜ ਤੁਸੀਂ ਆਪਦੀ ਸਰਕਾਰ ਨਹੀਂ, ਮਤਲਬ ਕੱਲ ਨੂੰ ਬਣ ਗਈ, ਫਿਰ ਤੁਸੀਂ ਉਹ ਤੋਂ ਕਰਾ ਲੂੰਗੇ ਕੁਝ? ਇੱਕ ਹੋਰ ਗੱਲ ਵਿਕਰਮ, ਇਹ ਤਾਂ ਹੋ ਗਈਆਂ ਲੋਕਲ ਗੱਲਾਂ। ਇੱਕ ਬਹੁਤ ਵੱਡਾ ਮਸਲਾ ਹੈ ਜਿਹੜਾ ਛੱਬੀ ਦੇ ਵਿੱਚ ਸਾਹਮਣੇ ਆ ਰਿਹਾ। ਸਾਡੀਆਂ ਲੋਕ ਸਭਾ ਦੀਆਂ ਸੀਟਾਂ ਵਧਾਈਆਂ ਜਾ ਰਹੀਆਂ ਨੇ ਨਈ ਪਾਪੂਲੇਸ਼ਨ ਦੇ ਹਿਸਾਬ ਨਾਲ। ਪੂਰੀਆਂ ਸਦਰਨ ਸਟੇਟ ਨੇ ਤਾਂ ਸਾਰਿਆਂ ਨੇ ਰੌਲਾ ਪਾਇਆ ਹੋਇਆ ਕਿ ਭਾਈ ਸਾਡੀ, ਕਿਉਂਕਿ ਅਸੀਂ ਪਾਪੂਲੇਸ਼ਨ ਤੇ ਕੰਟਰੋਲ ਕੀਤਾ, ਤੁਸੀਂ ਸਾਡੀਆਂ ਸੀਟਾਂ ਉਨੀਆਂ ਵਧਣਗੀਆਂ ਨਹੀਂ। ਹੁਣ ਜਿਵੇਂ ਯੂਪੀ ਦੀਆਂ ਕੱਲੇ ਦੀਆਂ ਅੱਸੀ ਤੋਂ ਇੱਕ ਸੌ ਤਰਤਾਲੀ ਹੋ ਜਾਣਗੀਆਂ, ਅੱਸੀ ਤੋਂ ਇੱਕ ਸੌ ਤਰਤਾਲੀ। ਤੇ ਜਿਹੜਾ ਪਿਛਲਾ ਸੈਂਸਸ ਹੈ ਪੰਜਾਬ ਦਾ, ਕਿਉਂਕਿ ਸਾਡੇ ਮੁੰਡੇ ਬਾਹਰ ਬਹੁਤ ਚਲੇ ਗਏ ਨੇ, ਅਸੀਂ ਪਾਪੂਲੇਸ਼ਨ ਤੇ ਕੰਟਰੋਲ ਕੀਤਾ, ਸਾਡੀ ਸੀਟ ਵਧਣੀ ਕੋਈ ਨਹੀਂਗੀ, ਤਾਂ ਸਾਡਾ ਹਾਲ ਕੀ ਹੋਊਗਾ? ਪਾਰਲੀਮੈਂਟ 'ਚ ਆਪਾਂ ਕਿਹਦੇ ਨਾਲ ਕੀ ਗੱਲ ਕਰਾਂਗੇ? ਆ ਹੁਣੇ ਜੇ ਬਜਟ ਪੇਸ਼ ਹੋਇਆ ਸੀ, ਪੰਜਾਹ ਲੱਖ ਕਰੋੜ ਦਾ ਐਕਸਪੈਂਡੀਚਰ ਸੀ, ਖਰਚਾ ਸੀ, ਪੰਜਾਬ ਨੂੰ ਕੀ ਮਿਲਿਆ? ਜ਼ੀਰੋ। ਸਿਰਫ ਸਕੀਮਾਂ ਛੱਡ ਦਿਓ, ਹੋਰ ਕੱਖ ਨਹੀਂ ਮਿਲਿਆ। ਤਾਂ ਫਿਰ ਤੁਹਾਨੂੰ ਕੀ ਦੇਣਗੇ ਇਹ? ਸਾਢੇ ਸੱਤ ਸੌ ਸੀਟਾਂ ਹੋਣਗੀਆਂ ਤੁਹਾਡੀਆਂ, ਹੋਣਗੀਆਂ ਤੇਰਾਂ, ਤੇ ਤੁਹਾਡੀ ਸੁਣੂਗਾ ਕੌਣ? ਕੀ ਪੰਜਾਬ ਗਵਰਨਮੈਂਟ ਨੇ ਇਹਦੇ ਤੇ ਕੋਈ ਰਿਐਕਸ਼ਨ ਦਿੱਤਾ? ਆ ਹੁਣੇ ਹੋਮ ਮਿਨਿਸਟਰ ਬੋਲੇ ਸੀ ਕਿ ਘਟਾਵਾਂਗੇ ਨਹੀਂ, ਜੇ ਦੂਜੀਆਂ ਦੀਆਂ ਵੱਧ ਗਈਆਂ ਫੇਰ। ਉਹ ਸਟਾਲਿਨ ਬੋਲ ਰਿਹਾ, ਤੇਲੰਗਾਨਾ ਬੋਲ ਰਿਹਾ, ਕੇਰਲਾ ਬੋਲ ਰਿਹਾ, ਪੰਜਾਬ ਬੋਲ ਹੀ ਨਹੀਂ ਰਿਹਾ। ਕਿਉਂ? ਕਿਸੇ ਗੱਲ ਤੇ ਪੰਜਾਬ ਗਵਰਨਮੈਂਟ ਕੁਝ ਕਰ ਰਹੀ ਹੋਵੇ ਮੈਨੂੰ ਦੱਸ ਦਿਓ।
ਅਸੀਂ ਬੋਲਦੇ ਹਾਂ ਕਿ ਆਪੋਜੀਸ਼ਨ ਬੋਲ ਰਹੀ ਹੈ, ਆ ਕਾਂਗਰਸ ਬੋਲ ਰਹੀ ਹੈ, ਜਾਂ ਜਿਹੜੀ ਬੀਜੇਪੀ ਹੈ ਬੋਲ ਰਹੀ ਹੈ, ਅਕਾਲੀ ਬੋਲ ਰਹੇ ਨੇ, ਕਿਹੜਾ ਬੰਦਾ ਬੋਲ ਰਿਹਾ ਇਹਨਾਂ ਗੱਲਾਂ ਤੇ? ਕਿਉਂ ਨਹੀਂ ਬੋਲ ਰਹੇ? ਨਲਾਇਕ ਨੇ ਜਾਂ ਬੇਈਮਾਨ ਨੇ, ਦੋਵਾਂ ਚੋਂ ਇੱਕ ਗੱਲ ਹੈ। ਔਰ ਪਾਰਟੀ ਵੱਲੋਂ ਬੋਲੋ, ਕੋਈ ਪਰਸਨਲ ਇੰਡੀਵਿਜੂਅਲ ਬੋਲਣ ਦੀ ਲੋੜ ਨਹੀਂ ਜੀ। ਫਿਰ ਉਸ ਪਾਰਟੀ 'ਚ ਕਿਉਂ ਆ? ਜੇ ਤੁਸੀਂ ਪਾਰਟੀ ਵੱਲੋਂ ਨਹੀਂ ਕਰ ਸਕਦੇ, ਫਿਰ ਉਸ ਪਾਰਟੀ 'ਚ ਕੀ ਕਰ ਰਹੇ ਹੋ? ਕੁਛ ਨਹੀਂ ਕਰ ਰਹੇ।
ਠੀਕ ਹੈ। ਮੇਰਾ ਇੱਕ ਇਸ ਨੂੰ ਲੈ ਕੇ ਜਿਹੜਾ ਅੱਜ ਪ੍ਰੋਗਰਾਮ ਹੈ ਲੱਖਾ ਜੀ, ਇਹਨੂੰ ਲੈ ਕੇ ਕੀ ਤੁਸੀਂ ਅੱਗੇ ਵੀ ਖਾਕਾ ਤਿਆਰ ਕੀਤਾ, ਅੱਗੇ ਕਿੱਧਰ ਨੂੰ ਜਾਣਾ ਹੈ, ਕਿਹੜਾ ਰੂਟ ਤੁਸੀਂ ਤੈਅ ਕੀਤਾ ਜਾਂ ਕਰਨਾ?
ਦੇਖੋ, ਪਾਣੀਆਂ ਦਾ ਮਸਲਾ ਬਹੁਤ ਗੰਭੀਰ ਆ ਵਿਕਰਮ ਸਿਆਂ। ਵੈਸੇ ਵੀ ਡੈਡਲਾਈਨ ਆ ਪੰਜਾਬ ਕੋਲੇ ਵੀ ਸਾਡਾ ਚਾਲੀ ਤੱਕ ਜਾਂਦਿਆਂ ਜਾਂਦਿਆਂ ਪਾਣੀ ਧਰਤੀ ਹੇਠੋਂ ਮੁੱਕ ਚੱਲਿਆ।
ਬਿਲਕੁਲ, ਹੂੰ, ਡੇਂਜਰ ਜ਼ੋਨ ਤੋਂ।
ਦਰਿਆਵਾਂ 'ਚ ਜ਼ਹਿਰਾਂ, ਧਰਤੀ ਹੇਠਾਂ ਪੱਤਨਾਂ 'ਚ ਜ਼ਹਿਰਾਂ, ਲੈ ਦੇ ਕੇ ਪੰਜਾਬ ਕੋਲੇ ਪਾਣੀ ਹੈ ਤੇ ਪਾਣੀ ਸਿਰ ਤੇ ਸਾਡਾ ਸਾਰਾ ਪੰਜਾਬ ਵਸਦਾ।
ਹੂੰ ਹੂੰ
ਇਹ ਬਹੁਤ ਵੱਡੀ ਜੰਗ ਆ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਤੁਹਾਡੇ ਘਰ ਘਰ ਆ ਰਹੇ ਆ, ਤੁਹਾਡੇ ਪਿੰਡਾਂ, ਸ਼ਹਿਰਾਂ, ਜ਼ਿਲ੍ਹਿਆਂ 'ਚ ਆ ਰਹੇ ਆ, ਸਾਡਾ ਸਾਥ ਦਿਓ, ਉੱਠ ਕੇ ਨਾਲ ਖੜੋ।
ਹੂੰ ਹੂੰ
ਇਹ ਜ਼ਹਿਰਾਂ ਆਪਾਂ ਪੂਰਨ ਤੌਰ ਤੇ ਬੰਦ ਕਰਨੀਆਂ ਨੇ।
ਠੀਕ।
ਇਹ ਸਾਰੇ ਡਿਸਟ੍ਰਿਕਾਂ 'ਚ ਜਾਵਾਂਗੇ ਅਸੀਂ, ਹਰ ਇਲਾਕੇ 'ਚ ਜਾਵਾਂਗੇ ਔਰ ਫਿਰ ਤੇਰਾਂ ਅਪ੍ਰੈਲ ਨੂੰ ਮੁਕਤਸਰ ਸਾਹਿਬ ਇਕੱਠ ਕਰਾਂਗੇ ਵੱਡਾ।